ਸਤਰੀ ਇੱਕ ਪਈਆ ਅਦਾਲਤ 'ਚ ਜਿਹੜੀ ਗੱਲ ਮੈਂ ਕੀਤੀ ਹੈ ਦੀ ਦੇਖੋ ਸਰਕਾਰਾਂ ਨੇ ਜਦੋਂ ਗੈਰ ਕਾਨੂੰਨੀ ਕੰਮ ਕਰਨ ਲੱਗ ਪਏ ਤੇ ਕਿਸੇ ਨੂੰ ਤਾਂ ਜ਼ਿੰਮੇਵਾਰੀ ਚੁਕਣੀ ਪਊਗੀ ਕਿ ਉਸ ਗੈਰ ਕਾਨੂੰਨੀ ਕੰਮ 'ਚ ਡੀਜੀਪੀ ਗੌਰਵ ਯਾਦਵ ਦਾ ਕੀ ਰੋਲ ਹੈ ਏਡੀਜੀਪੀ ਅਰुणਪਾਲ ਯਾਦਵ ਦਾ ਕੀ ਰੋਲ ਹੈ ਔਰ ਸਰਕਾਰ ਦੇ ਕਾਰਕੁਨਾਂ ਦਾ ਕੀ ਰੋਲ ਹੈ ਮੈਂ ਸਮਝਦਾ ਕਿ ਮੇਰੀ ਇੱਕ ਜ਼ਿੰਮੇਵਾਰੀ ਬਣਦੀ ਹੈ ਉਹ ਜ਼ਿੰਮੇਵਾਰੀ ਨੂੰ ਨਵਾਉਂਦਿਆਂ ਕਿ ਮੈਂ ਆਨਰੇਬਲ ਜੱਜ ਸਾਹਿਬ ਨੂੰ ਮੈਂ ਇਹ ਗੱਲ ਕਹੀ ਹੈ ਕਿਉਂਕਿ ਇਹ ਮੈਂ ਬਾਰ-ਬਾਰ ਕਹਿ ਰਿਹਾ ਸੀ ਕਿ ਮੇਰੇ ਬੈਰਕ ਚ ਮੇਰੇ ਆਲੇ ਦੁਆਲੇ ਬਹੁਤ ਵੱਡੀ ਗਿਣਤੀ ਚ ਕੈਮਰੇ ਲਾਏ ਗਏ ਸਨ ਕੈਮਰੇ ਲਾਏ ਗਏ ਸਨ ਔਨ ਦਾ ਪ੍ਰੋਟੈਕਟ ਆਫ ਸਿਕਿਉਰਿਟੀ ਮਗਰ ਇੱਕ ਬੜੀ ਫਾਈਨ ਲਾਈਨ ਆ ਬਿਟਵੀਨ ਸਿਕਿਉਰਿਟੀ ਐਂਡ ਪ੍ਰਾਈਵੇਸੀ ਸਰਵੇਲੈਂਸ ਔਰ ਤੁਸੀਂ ਇਹ ਵੇਖੋਗੇ ਕਿ ਜਦੋਂ ਮੈਨੂੰ ਅਰੈਸਟ ਕੀਤਾ ਤੁਹਾਨੂੰ ਤਾਂ ਨੇੜੇ ਕਿਸੇ ਨੂੰ ਫੜਕਣ ਨਹੀਂ ਦਿੱਤਾ ਉਦੋਂ ਉਦੋਂ ਮੇਰੀ ਜਾਨ ਨੂੰ ਇੰਨਾ ਖਤਰਾ ਸੀ ਅੱਜ ਮੈਨੂੰ ਧੱਗੇ ਬਾਹਰ ਮਾਰ ਕੇ ਮਤਲਬ ਲਈ ਫਿਰਦੇ ਸੀ ਉਦੋਂ ਕੁਝ ਤੇ ਨੂੰ ਨੇੜੇ ਨਹੀਂ ਫੜਕਣ ਦਿੰਦੇ ਸੀ ਹੁਣ ਖਤਰਾ ਟਲ ਗਿਆ ਖਤਰਾ ਤਾਂ ਇਕੱਲਾ ਤੁਹਾਨੂੰ ਪਤਾ ਕੀ ਸੀ ਕਿ ਮਜੀਠੀਆ ਕੁਝ ਭਗਵੰਤ ਮਾਨ ਬਾਰੇ ਨਾ ਕਹਿ ਦੇਵੇ ਹੋਰ ਖਤਰਾ ਕੋਈ ਨਹੀਂ ਆ ਔਰ ਇਹੀ ਮੈਂ ਕੋਰਟ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਹੈ ਕਿ ਦੇਖੋ ਕੈਮਰੇ ਲਾ ਕੇ ਮੇਰੇ ਬਾਥਰੂਮ ਤੱਕ ਕੈਮਰੇ ਲਾਉਣ ਦੀ ਕੋਸ਼ਿਸ਼ ਕੀਤੀ ਗਈ ਸੀ ਜਿਹੜਾ ਆਨਰੇਬਲ ਹਾਈ ਕੋਰਟ ਨੇ ਰੋਕਿਆ ਮੈਂ ਆਪਦੇ ਕੇਸ 'ਚ ਚਾਹੇ ਆਨਰੇਬਲ ਸੁਪਰੀਮ ਕੋਰਟ ਹੈ ਚਾਹੇ ਆਨਰੇਬਲ ਹਾਈ ਕੋਰਟ ਹੈ ਚਾਹੇ ਆਨਰੇਬਲ ਆਪਣਾ ਲੋਅਰ ਕੋਰਟ ਨੇ ਮੈਂ ਇਹਨਾਂ ਦਾ ਧੰਨਵਾਦੀ ਹਾਂ ਕਿ ਜਿੱਥੇ ਹਿਊਮਨ ਰਾਈਟਸ ਵਾਇਲੇਸ਼ਨਸ ਦੀ ਗੱਲ ਹੁੰਦੀ ਹੈ ਉੱਥੇ ਜੁਡੀਸ਼ਰੀ ਰੀਲੀ ਹੈਸ਼ ਟੂ ਸਟੈਪ ਇਨ ਐਂਡ ਸਟੈਪ ਅਪ on ਸਾਡੇ ਸਤਿਕਾਰਯੋਗ ਸੀਜੀਐਮ ਸਾਹਿਬ ਨੇ ਉੱਥੇ ਵਿਜ਼ਿਟ ਕੀਤੀ ਉਹਨਾਂ ਨੇ ਲੈ ਕੇ ਦਿੱਤਾ ਕਿ ਮਜੀਠੀਏ ਦੀ ਹਿਊਮਨ ਰਾਈਟਸ ਵਾਇਲੇਸ਼ਨ ਹੋ ਰਹੀਆਂ ਨੇ ਜਦੋਂ ਕੋਈ ਜੁਡੀਸ਼ੀਅਲ ਕਸਟਡੀ ਚ ਹੋਵੇ ਕੋਰਟ ਦੀ ਕਸਟਡੀ ਚ ਹੋਵੇ ਤੇ ਹਿਊਮਨ ਰਾਈਟਸ ਵਾਇਲੇਸ਼ਨ ਹੋ ਰਹੀਆਂ ਹੋਣ ਤੇ ਕੀ ਫਿਰ ਅਫਸਰਾਂ ਦੀ ਜਵਾਬ ਦੇਈ ਸੁਪਰਡੈਂਟ ਜੇਲ ਲਾਪੇ ਦੀ ਏ ਡੀ ਜੀ ਪੀ ਜੇਲ ਲਾਪੇ ਦੀ ਆਈ ਜੀ ਜੇਲ ਮੁਹੰਮਦ ਧੇਵ ਦੀ ਅਰुणਪਾਲ ਦੀ ਅ ਇੰਦਰਜੀਤ ਕਾਲੋ ਦੀ ਡੀ ਜੀ ਪੀ ਪੰਜਾਬ ਦੀ ਮੁੱਖ ਮੰਤਰੀ ਪੰਜਾਬ ਦੀ ਕੀ ਜਵਾਬਦੇਹੀ ਕੋਰਟ ਨੂੰ ਬਣੂਗੀ ਕਿ ਨਹੀਂ ਬਣੂਗੀ ਕਿ ਇਹ ਕੋਰਟ ਦੇ ਉੱਤੋਂ ਦੀ ਹੈ ਮੀਤ ਜੀ ਸਾਹਿਬ ਤੁਸੀਂ ਹੈਂਡ ਰਿਟਨ ਇੱਕ ਕੰਪਲੇਂਟ ਵੀ ਜਿਹੜੀ ਹੈ ਸੈਸ਼ਨ ਜੀ ਤੁਸੀਂ ਹਾਲਾਂ ਨੂੰ ਕਿਸੇ ਉਹਦੇ ਤੇ ਕੀ ਰੁਕ ਰਿਹਾ ਉਹ ਹੀ ਮੈਂ ਦੱਸ ਰਿਹਾ ਜਦੋਂ ਜੱਜ ਸਾਹਿਬ ਆਏ ਸੀਜੀਐਮ ਸਾਹਿਬ ਫਟੇਕਰ ਸਾਹਿਬ ਤੇ ਮੈਂ ਉਹਨਾਂ ਨੂੰ ਮੈਨੂੰ ਕਹਿੰਦੇ ਥੋੜੂ ਜਿਹੀ ਕੁਝ ਕਹਿਣਾ ਚਾਹੁੰਦੇ ਹੋ ਮੈਂ ਕਿਹਾ ਹਾਂ ਕਹਿੰਦੇ ਮੈਨੂੰ ਲਿਖ ਕੇ ਦਿਓ ਮੈਂ ਲਿਖ ਕੇ ਜਿੱਦਾਂ ਉਹਨਾਂ ਨੇ ਹਿਅਰਿੰਗ ਕੀਤੀ ਇਹਨ ਕੋਰਟ ਇਹਨ ਜੇਲ੍ਹ ਬਾਰ ਹਿਅਰਿੰਗ ਕਰਨ ਤੋਂ ਬਾਅਦ ਇੱਕ ਆਰਡਰ ਪਾਸ ਕੀਤੇ ਤੁਸੀਂ ਵਾਇਲੇਸ਼ਨਸ ਵੇਖੋ ਕਿ ਆਰਡਰ ਪਾਸ ਹੋਈ ਦੀ ਕਾਪੀ ਅੱਜ ਮੈਨੂੰ ਮਿਲ ਰਹੀ ਹੈ ਸਰਕਾਰ ਦੀ ਘਬਰਾਹਟ ਵੇਖੋ ਮੈਨੂੰ ਕਾਪੀ ਨਹੀਂ ਲੈਣ ਦਿੱਤੀ ਕਿੰਨੇ ਚਿਰ ਬਾਅਦ ਮਿਲਿਆ ਅੱਜ ਮਹੀਨੇ ਬਾਅਦ ਕੀ ਉਹਨਾਂ ਦੇ ਇਹ ਤਿੰਨ ਆਏ ਸੀ ਜੱਜ ਜੱਜ ਸਾਹਿਬ ਆਏ ਸੀ 5 ਜਨਵਰੀ ਨੂੰ ਔਰ ਮੇਰੇ 5 ਜਾਰੀ ਮੰਗਲ ਤੋਂ ਬਾਅਦ ਨਹੀਂ ਮਿਲੀ ਫਿਰ ਅਸੀਂ ਆਪਣੇ ਵਕੀਲ ਨੂੰ ਪੇਸ਼ ਕਰਾਇਆ ਫਤੇਗੜ ਸਾਹਿਬ ਤਾਂ ਨਹੀਂ ਮਿਲੀ ਕਿਉਂਕਿ ਉਹ ਕਹਿੰਦੇ ਕਾਪੀ ਜੇਲ ਕੋਲ ਹੈ ਜੇਲ ਦਵੇ ਨਾ ਘਬਰਾਉਂਦੇ ਕਿਉਂਕਿ ਗਲਤ ਕੰਮ ਕਰ ਰਹੇ ਸੀ ਅੱਜ ਆਨਰੇਬਲ ਕੋਰਟ ਨੇ ਦਿੱਤੀ ਆ ਰਿਪਲਾਈ ਫਾਈਲ ਹੋਇਆ ਮੈਂ ਜੇ ਰਿਪਲਾਈ ਚ ਸੁਪਰ ਇਟੈਂਡੈਂਟ ਜੇਲ ਆਈਜੀ ਮੁਹੰਮਦ ਸਾਹਿਬ ਅਰຸນਪਾਲ ਔਰ ਡੀਜੀਪੀ ਆਪ ਦਾ ਰੋਲ ਮੰਨ ਲਣਗੇ ਗਲਤੀ ਮੰਨ ਲਣਗੇ ਕਿ ਅਸੀਂ ਪ੍ਰਾਈਵੇਟ ਵਿਊਇੰਗ ਕਰਾਈ ਆ ਪਰ ਕਿਹੜੀ ਤਰੀਕ ਨੂੰ ਕਰਾਈ ਆ ਤੇ ਠੀਕ ਹੈ ਕਿਉਂਕਿ ਮੈਂ ਫਿਰ ਮੁੜ ਕੇ ਸੈਸ਼ਨ ਜੱਜ ਸਾਹਿਬ ਆਈਸੀ ਪਟਿਆਲੇ ਵਾਲੇ ਸਰਦਾਰ ਅਫਤਾਰ ਸਿੰਘ ਜੀ ਮੈਂ ਉਹਨਾਂ ਨੂੰ ਵੀ ਲਿਖਤੀ ਦਿੱਤੀ ਕਿ 27 ਤਰੀਕ ਨੂੰ ਤੁਸੀਂ ਵੇਖੋ ਸ਼ਹੀਦੀ ਦਿਹਾੜੇ ਵਾਲੇ ਦਿਨ ਛੁੱਟੀ 27 ਦਸੰਬਰ ਛੁੱਟੀ ਵਾਲੇ ਦਿਨ ਇਹਨਾਂ ਨੇ ਤਿੰਨ ਬੰਦਿਆਂ ਨੇ ਚਾਰ ਪੰਜ ਬੰਦਿਆਂ ਨੇ ਮੇਰੀ ਪ੍ਰਾਈਵੇਟ ਵਿਊਇੰਗ ਕੀਤੀ ਇੰਨੀ ਕਬਰਾੜ ਸੀ ਇੱਡੇ ਬਕਲਾੜ ਸੀ ਮਜੀਠੀਏ ਬਾਰੇ ਕੈਮਰੇ ਵਿੱਚ ਚਾਹਮਰੇ ਵਿੱਚ ਦੇਖਦੇ ਸੀ ਅਫਸਰ ਵੀ ਸੀ ਕੁਝ ਰਲੇ ਮਲੇ ਸੀ ਜਦ ਮੈਂ ਦੱਸ ਹੀ ਦਿੱਤਾ ਤੇ ਮੈਂ ਨਾ ਵੀ ਦੱਸ ਦੂੰ ਮਗਰ ਇਹ ਗੈਰ ਕਾਨੂੰਨੀ ਕੰਮ ਨਹੀਂ ਕੀ ਤੁਸੀਂ ਜਿਆਦਾ ਕਾਲੇ ਨਾ ਪੋ ਚੋਤ ਮੈਂ ਆਪ ਮਜੀਠਿਆ ਸਾਹਿਬ ਚੋਹਾਨ ਸਾਹਿਬ ਨੇ ਕੀ ਆਪਣੀ ਰਿਪੋਰਟ ਦੇ ਵਿੱਚ ਸੁਣ ਲਿਓ ਮੇਰੀ ਗੱਲ ਕੀ ਕਿਸੇ ਨੂੰ ਜੁਡੀਸ਼ੀਅਲ ਕਸਟਡੀ 'ਚ ਇਹ ਅਧਿਕਾਰ ਹੈ ਪ੍ਰਾਈਵੇਟ ਵਿਊਇੰਗ ਦਾ ਔਰ ਕੀ ਕਰਦੇ ਸੀ ਮੇਰੀ ਫੋਟੋ ਖਿੱਚਣਾ ਚਾਹੁੰਦੇ ਸੀ ਕੈਮਰੇ ਲਵਾਉਣਾ ਚਾਹੁੰਦੇ ਸੀ ਬਾਥਰੂਮ ਵੱਲੋਂ ਕਿ ਜੇ ਕਿਸੇ ਗੁਰੂ ਦੇ ਸਿੱਖ ਨੇ ਕੇਸ ਧੋਕੇ ਨਿਕਲਿਆ ਤੇ ਉਹਦੇ ਨੰਗੇ ਸਿਰ ਦੀ ਫੋਟੋ ਆਜੇ ਜਾਂ ਕੋਈ ਹੁਣ ਗੋਚਲ ਕਾਨੇ 'ਚ ਬਾਥਰੂਮ 'ਚ ਜਿੰਨੇ ਲਾਣਾ ਤੋੜਨਾ ਤੇ ਸੁਭਾਵਿਕ ਹੈ ਕੱਪੜੇ ਲੀੜੇ ਤੋਂ ਉਹਨੇ ਬਦਲਣੀਆਂ ਆ ਲਾਉਣੀਆਂ ਇਹਸ ਹੱਦ ਤੱਕ ਸਰਕਾਰ ਗਿਰ ਗਈ ਸੀ ਬਕਲਾਹਟ ਸੀ ਔਰ ਫੇਰ ਇਹਨਾਂ ਨੇ ਦੂਜੀ ਵਾਰੀ ਮੇਰੀ ਵਿਊਇੰਗ ਕਰਾਈ ਦਸ ਜਨਵਰੀ ਨੂੰ ਮੈਂ ਤੁਸੀ ਵੇਖੋ ਕੋਈ ਮੇਰੀ ਗੱਲ ਮੇਰੇ ਸੂਤਰ ਮਾੜੇ ਨਹੀਂ ਹੁੰਦੇ ਜੀ ਮੈਂ ਤੁਹਾਨੂੰ ਵਿਦਧ ਤਰੀਕ ਕਹਿ ਰਿਹਾ ਔਰ ਹੁਣ ਮੈਂ ਟਾਈਮ ਵੀ ਤੁਹਾਨੂੰ ਦੱਸ ਦਿੰਦਾ ਇਹ ਵਿਊਇੰਗ ਹੋਈ ਹੈ 11 ਤੋਂ 3 ਦੇ ਵਿੱਚ ਔਰ ਸੀਸੀਟੀਵੀ ਕੈਮਰੇ ਬੰਦ ਕੀਤੇ ਗਏ ਆ ਇਚ ਲਈ ਮੈਂ ਫ੍ਰੀਜ਼ਿੰਗ ਆਫ ਸੀਸੀਟੀਵੀ ਕੈਮਰਾ ਆਫ ਹੈੱਡ ਆਫਿਸ ਚੰਡੀਗੜ੍ਹ ਜਿੱਥੇ ਇਹਨਾਂ ਦਾ ਚੌਥੀ ਫਲੋਰ ਦਾ ਨਾਲ ਹੀ ਫ੍ਰੀਜ਼ਿੰਗ ਆਫ ਸੀਸੀਟੀਵੀ ਕੈਮਰਾਜ਼ ਆਫ ਜੇਲ ਉਹਦੇ ਤੋਂ ਸਾਰਾ ਕੁਝ ਸਪਸ਼ਟ ਹੋ ਜਾਊਗਾ ਔਰ ਆਨਰੇਬਲ ਹਾਈ ਕੋਰਟ ਨੇ ਇਸ ਮੈਟਰ ਨੂੰ ਬੜੀ ਸੀਰੀਅਸਲੀ ਲਿਆ ਹੈ ਔਰ ਜਿਹੜੇ ਲੋਕਾਂ ਨੇ ਅਫਸਰਾ ਨੇ ਗੈਰ ਕਾਨੂੰਨੀ ਕੰਮ ਕੀਤਾ ਮੈਂ ਤੁਹਾਨੂੰ ਇੱਕੋ ਗੱਲ ਕਹੀ ਸੀ ਅੱਜ ਭਗਵੰਤ ਜੀ ਮੈਂ ਫੇਰ ਗੱਲ ਦਰਾਉਣਾ ਨਾ ਮਜੀਠੀਆਂ ਰੁਕੂਗਾ ਨਾ ਮਜੀਠੀਆਂ ਛੁਕੂਗਾ ਮਜੀਠੀਆਂ ਤੇਨੂੰ ਐਕਸਪੋਜ਼ ਕਰਕੇ ਰਹਿਊਗਾ ਰੁਕੂਗਾ ਛੁਕੂਗਾ ਤੇ ਇਸ ਗ੍ਰੂਪ ਦੀ ਸੰਗਤ ਤੱਕ ਇਹਦਾ ਜ਼ਰੂਰ ਛੁਕੂਗਾ ਸੱਚੇ ਪਾਤਸ਼ਾਹ ਕੇ ਜਰੂਰ ਝੁਕੂਗਾ ਮਗਰ ਜਿਹੜੇ ਤਾਨਾਸ਼ਾਹ ਗੈਰ ਕਾਨੂੰਨੀ ਕੰਮ ਕੋਰਟਾਂ ਨੂੰ ਝੂਠ ਬੋਲ ਰਹੇ ਆ ਜੱਜ ਸਹਿਬਾਨਾਂ ਨੂੰ ਮਿਸਲੀਡ ਕਰ ਰਹੇ ਆ ਫੋਰ ਦਾ ਲਾਰਜੈਸਟ ਇੰਟਰਸਟ ਆਫ ਹਿਊਮਨ ਰਾਈਟਸ ਇਹ ਲੜਾਈ ਲੜੀ ਜਾਊਗੀ ਔਰ ਲੜਾਈ ਨੂੰ ਅਖੀਰਲੇ ਅੰਜਾਮ ਤੱਕ ਪਹੁੰਚਾਇਆ ਜਾਊਗੀ ਜਿਹੀ ਵੀ ਉਹ ਜਿਸ ਤਰੀਕੇ ਦੀ ਮੁੱਖ ਮੰਤਰੀ ਦੀ ਵਾਇਰਲ ਹੋਈ ਕੋਈ ਹੋਰ ਵੀਡੀਓ ਬਣਾਉਣ ਦੀ ਤਿਆਰੀ ਚ ਸੀ ਕਿ ਵੀ ਤੁਹਾਨੂੰ ਚੁੱਪ ਕਰਾਉਣ ਦੇ ਲਈ ਹੋਰ ਕੀ ਕਰਾਉਣਾ ਸੀ ਮਜੀਠੀਆ ਸਾਹਿਬ ਜਿਹੜਾ ਮੁੱਖ ਮੰਤਰੀ ਦੀ ਕਿਹੜੀ ਵਜ੍ਹਾ ਨਾਲ ਹੋਈ ਆ ਪਤਾ ਪਤਾ ਨਹੀਂ ਹੋ ਕੰਮ ਨਾ ਹੋਕਾ ਨਾ ਫਤੇਗੜ ਸਾਹਿਬ ਮੰਤਰੀ ਦੀ ਭਵਸਥਾ ਮੁਖਾਰ ਵੀ ਨਹੀਂ ਦੇ ਤੇ ਪਤਾ ਨਹੀਂ ਲੱਗਦਾ ਮਜੀਠੀਆ ਸਾਹਿਬ ਫਤੇਗੜ ਸਾਹਿਬ ਦੇ ਜੱਜ ਸਾਹਿਬ ਨੇ ਉੱਥੇ ਗਏ ਥੋੜੇ ਤੁਸੀਂ ਕਿਹਾ ਬਿਆਨ ਵੀ ਲਿੱਤੇ ਉਹਨਾਂ ਨੇ ਜਿਹੜੀ ਰਿਪੋਰਟ ਸਬਮਿਟ ਕੀਤੀ ਹੈਗੀ ਉਹਦੇ ਵਿੱਚ ਕੀ ਕਿਹਾ ਹੈਗਾ ਜਦੋਂ ਤੁਸੀਂ ਜੱਜ ਸਾਹਿਬ ਵੀ ਜਦ ਲਿਖ ਰਹੇ ਹਿਊਮਨ ਰਾਈਟਸ ਵਾਇਲੇਸ਼ਨ ਹੈ ਤੇ ਮੇਰੇ ਕਹਿਣ ਦੀ ਕੀ ਗੱਲ ਰਹਿ ਗਈ ਉਹਨਾਂ ਨੇ ਸਾਫ਼ ਕਿਹਾ ਇਹ ਹੈ ਕਿ ਜਿਨ੍ਹਾਂ ਨੇ ਕੀਤੀ ਆ ਉਹਨਾਂ ਨੂੰ ਸਜ਼ਾ ਮਿਲੇ ਕਿ ਗਾਂ ਕਿਸੇ ਹੋਰ ਨਾਲ ਨਾ ਹੋਵੇ ਕਿਉਂਕਿ ਜੁਡੀਸ਼ੀਅਲ ਕਸਟਡੀ ਆ ਤੁਸੀਂ ਪੁਲਿਸ ਕਸਟਡੀ ਚ ਨਹੀਂ ਕਰ ਸਕਦੇ ਤੁਸੀਂ ਜੋ ਅੱਜਕੱਲ ਸੁਪਰੀਮ ਕੋਰਟ ਨੇ ਆਰਡਰ ਦਿੱਤੇ ਆ ਕਿ ਜੇ ਪੁਲਿਸ ਕਸਟਡੀ ਚ ਨਹੀਂ ਤੇ ਤੁਸੀਂ ਜੱਜ ਸਾਹਿਬ ਦੀ ਕਸਟਡੀ ਚ ਇਹ ਲੋਕ ਕਿਵੇਂ ਉਹਦਾ ਦੁਰਵਰਤੋਂ ਕਰ ਸਕਦੇ ਤੁਹਾਨੂੰ ਉਮੀਦ ਆ ਵੀ ਜਸਟਿਸ ਮਿਲੂਗਾ ਉਮੀਦ ਹੀ ਜੀਉਂਦੇ ਆ ਸਾਰੇ ਮੈਂ ਤਾਂ ਬੁਰੀ ਆਸ ਆ ਮੈਨੂੰ ਹਮੇਸ਼ਾ ਮਿਲਿਆ ਕੋਟਾ ਤੋਂ ਤੇ ਲੈ ਕੇ ਰਗਾ ਇਹਨਾਂ ਅਫਸਰਾਂ ਨੂੰ ਮੈਂ ਐਕਸਪੋਜ਼ ਕਰਕੇ ਸਸਪੈਂਡ ਕਰਾ ਕੇ ਡਿਸਮਿਸ ਕਰਾਉਣ ਤੱਕ ਜਾਊਂਗਾ अच्छा एसवाईएल दी मीटिंग ਤੋਂ ਬਾਅਦ ਦੇ ਵਿੱਚ ਕੇਂਦਰੀ ਟ੍ਰਿਬਿਊਨਲ ਟੀਮਾਂ ਜਿਹੜੀਆਂ ਪੰਜਾਬ ਦੇ ਵਿੱਚ ਪਹੁੰਚੀਆਂ ਨੇ ਨਾਲ ਵਾਟਰ ਸਰਸ ਜਿਹੜੇ ਫੈਕਟਰੀ ਦੇ ਨਾਲ ਮੌਜੂਦ ਸਨ ਕਿਸ ਤਰੀਕੇ ਨਾਲ ਦੇਖਦੂ ਕਿ ਵਾਕਈ ਕੱਲ ਕਿਸਾਨਾਂ ਨੇ ਉੱਥੇ ਜਾਮ ਵੀ ਲਾਤਾ ਪਹਿਲੀ ਵਾਰ ਹੋਇਆ ਕਿ ਜਿਹੜੀ ਵਾਟਰ ਕਮਿਸ਼ਨ ਦੀ ਟੀਮ ਹੈਗੀ ਆ ਉਹ ਆਉਂਦੀ ਆ ਤੇ ਲੱਗ ਰਿਹਾ ਵੀ ਪੰਜਾਬ ਚੀਫ ਮਿਨਿਸਟਰ ਨੀਡਸ ਟੂ ਰਿਜ਼ਾਈਨ ਮੁੱਖ ਮੰਤਰੀ ਅਸਤੀਫਾ ਦੇ ਕਿਉਂਕਿ ਅੱਜ ਉਸ ਗੱਲ ਤੇ ਮੋਹਰ ਲੱਗ ਗਈ ਵਾਟਰ ਕਮਿਸ਼ਨ ਦਾ ਆਉਣ ਦਾ ਮਤਲਬ ਹੀ ਕੋਈ ਨਹੀਂ ਇੱਥੇ ਪਾਣੀ ਪੰਜਾਬ ਦਾ ਪੰਜਾਬ ਨੇ ਦੇਣਾ ਹੀ ਨਹੀਂ ਔਰ ਜੇ ਅੱਜ ਆਈ ਹੈ ਟੀਮ ਭਗਵੰਤ ਮਾਨ ਦੀ ਸਹਿਮਤੀ ਨਾਲ ਆਈ ਹੈ ਔਰ ਸੁਸ਼ੀਲ ਗੁਪਤਾ ਦੇ ਇਹਨਾਂ ਦੇ ਰਾਜ ਸਭਾ MP ਦੇ ਕੇਜਰੀਵਾਲ ਸਾਹਿਬ ਦੇ ਚਿਹਤੇ ਦੇ ਉਹਨਾਂ ਬਿਆਨਾਂ ਤੇ ਮੋਰ ਲਾ ਰਹੀ ਹੈ ਕਿ ਹਰਿਆਣੇ ਦੇ ਕੋਨੇ-ਕੋਨੇ ਤੱਕ ਪਾਣੀ ਪਹੁੰਚਾਵਾਂਗੇ ਸੈਣੀ ਸਾਹਿਬ ਕਹਿੰਦੇ ਕਿ ਹਰਿਆਣਾ ਤੇ ਪੰਜਾਬ ਵੱਡਾ ਤੇ ਛੋਟਾ ਭਰਾ ਭਗਵੰਤ ਮਾਨ ਵੀ ਇਹ ਕਹਿੰਦਾ ਭਰਾ ਤਾਂ ਠੀਕ ਆ ਫਿਰ ਭਰਾ ਨੂੰ ਪਾਣੀ ਵੀ ਦੇਣਾ ਤੇ ਦੱਸ ਦਿਓ ਜਿਹੜਾ ਟ੍ਰਿਬਿਊਨਲ ਤੁਰੀ ਫਿਰਦੀ ਐ ਤੋ ਤਾਂ ਸਪਸ਼ਟੀ ਹੋ ਰਿਹਾ ਕਿ ਤੁਸੀਂ ਪਾਣੀ ਵੀ ਦੇਣਾ ਹੁਣ ਪੰਜਾਬ ਦੇ ਹਿੱਤਾਂ ਨੂੰ ਕਿਸੇ ਹੱਦ ਤੱਕ ਵੀ ਕੰਪਰੋਮਾਈਜ਼ ਨਹੀਂ ਕੀਤਾ ਜਾਣ ਦਿੱਤਾ ਜਾਊਗਾ ਪੰਜਾਬ ਦੇ ਹੁੰਦਿਆ ਰੈਵਨਿਊ ਮਿਨਿਸਟਰ ਬਾਦਲ ਸਾਹਿਬ ਨੇ ਮੈਨੂੰ ਪੇਜ ਕੇ ਕਪੂਰੀ ਦੇ ਮੋਰਚੇ ਮੈਂ ਉੱਥੇ ਉਹ ਟਾਈਟਲ ਡੀਡਸ ਵਾਪਸ ਕਰਕੇ ਆਇਆ ਸੀ ਜਿੱਥੇ ਲੋਕਾਂ ਨੂੰ ਲੈਂਡ ਓਨਰਸ ਨੂੰ ਐਸਵਾਈਐਲ ਦੀ ਜ਼ਮੀਨ ਵਾਪਸ ਕਰਤੀ ਸੀ ਮੇਰੇ ਉਸ ਵੇਲੇ ਦੇ ਰੈਵਨਿਊ ਸੈਕਟਰੀ ਸਨ ਸਿੱਧੂ ਸਾਹਿਬ ਅਸੀਂ ਦੋਵੇਂ ਗਏ ਜ਼ਾਰੀ ਉੱਤੇ ਰੈਵਨਿਊ ਡਿਪਾਰਟਮੈਂਟ ਗਿਆਨ ਉੱਥੋਂ ਸ਼ੁਰੂਆਤ ਕੀਤੀ ਜ਼ਮੀਨ ਵਾਪਸ ਦੇਣ ਦੀ ਤੇ ਤੁਸੀਂ ਪਾਣੀ ਤਾਂ ਵੇਖਦੇ ਕੀ ਫਿਰਦੇ ਹੋ ਜਦ ਪਾਣੀ ਹੈ ਨਹੀਂ ਰੋਜ਼ ਇਹਦੇ ਤੇ 100 ਸਟੱਡੀਆਂ ਹੋ ਗਈਆਂ ਨੇ ਤੇ ਸੈਕਟਰੀ ਨੇ ਆ ਕੇ ਕੀ ਕਰਦੇ ਨੇ ਸੈਕਟਰੀ ਤੋਂ ਪਹਿਲਾਂ ਸੌ ਸਟੱਡੀਜ਼ ਹੋ ਗਈਆਂ ਸੈਕਟਰੀ ਤਾਂ ਕੱਲ ਰਿਟਾਇਰ ਹੋ ਜਾਊਗਾ ਜਾਂ ਬਦਲ ਜਾਊਗਾ ਪਾਣੀ ਦੇ ਹਾਲਾਤਾਂ ਦੇ ਬਾਰੇ ਤਾਂ ਇੱਕ ਪ੍ਰੋਪਰ ਸਟੱਡੀ ਹੋ ਗਈ ਐ ਚ ਵਾਟ ਇਜ਼ ਦ ਸਟੱਡੀ ਨਹੀਂ ਲੱਗ ਰਿਹਾ ਹੈਗਾ ਵੀ ਹਰਿਆਣਾ ਲਗਭਗ ਕਾਮਯਾਬ ਹੁੰਦਾ ਦਿਖਾਈ ਦੇ ਰਿਹਾ ਹੈਗਾ ਮੈਨੂੰ ਲੱਗਦਾ ਕੇਚਰੀਵਾਲ ਨੇ ਕਹੀ ਦਿੱਤਾ ਮੁੱਖ ਮੰਤਰੀ ਦੀ ਕੁਰਸੀ ਤੇ ਰਹਿਣਾ ਇਸ ਗੇਪ ਤੇ ਸਹਿਮਤ ਹੋਈ ਜਾ ਪਾਣੀ ਤਾਂ ਤੁਹਾਨੂੰ ਦੇਣਾ ਪੈਣਾ ਕਿਉਂਕਿ ਉਹਨੇ ਦਿੱਲੀੋਂ ਇਲੈਕਸ਼ਨ ਆਪਣਾ ਹਰਿਆਣਾ ਤੋਂ ਇਲੈਕਸ਼ਨ ਲੜਨੀ ਆ ਕੇਜਰੀਵਾਲ ਸਾਹਿਬ ਦਾ